ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਇਸ ਭੜੋਲੇ ਤੋਂ ਢੱਕਣ ਨਾ ਚੁੱਕਿਓ ਤੇ ਕਣਕ ਨਿਕਲਦੀ ਰਹੇਗੀ। ਇੱਕ ਸੌ ਅੱਸੀ ਸਾਲ ਕਣਕ ਨਿਕਲੀ।
ਇਹ ਹੈ ਜੀ ਗੁਰਦੁਆਰਾ ਭੜੋਲਾ ਸਾਹਿਬ, ਪਿੰਡ ਘੁਡਾਨੀ ਕਲਾਂ। ਆਜੋ ਦਰਸ਼ਨ ਕਰਦੇ ਹਾਂ ਜੀ ਗੁਰੂ ਸਾਹਿਬ ਦੇ।
ਗੁਰੂ ਹਰਗੋਬਿੰਦ ਪਾਤਸ਼ਾਹ ਜੀ ਇਸ ਸਥਾਨ ਤੇ ਆਏ ਸਨ, ਪਿੰਡ ਘੁਡਾਨੀ ਕਲਾਂ, ਜ਼ਿਲ੍ਹਾ ਲੁਧਿਆਣਾ। ਜਦੋਂ ਛੇਵੇਂ ਪਾਤਸ਼ਾਹ ਜੀ ਮਹਾਰਾਜ ਨੇ ਚਰਨ ਪਾਏ ਬਾਬਾ ਸੂਰਤੀਆ ਜੀ ਦੇ ਘਰ ਅਤੇ ਬਾਬਾ ਸੂਰਤੀਆ ਜੀ ਨੇ ਗੁਰੂ ਸਾਹਿਬ ਦੀ ਬਹੁਤ ਸੇਵਾ ਕੀਤੀ। ਬਾਬਾ ਸੂਰਤੀਆ ਜੀ ਦੀ ਸੇਵਾ ਤੋਂ ਗੁਰੂ ਸਾਹਿਬ ਖੁਸ਼ ਹੋ ਕੇ ਪੈਂਤਾਲੀ ਦਿਨ ਇਸ ਨਗਰ ਦੇ ਵਿੱਚ ਰਹੇ। ਵਾਪਸ ਜਾਣ ਸਮੇਂ ਗੁਰੂ ਸਾਹਿਬ ਇਸ ਨਗਰ ਦੇ ਵਿੱਚ ਬਵੰਜਾ ਕਲੀਆਂ ਵਾਲਾ ਚੋਲਾ ਸਾਹਿਬ ਅਤੇ ਇੱਕ ਪੋਥੀ ਸਾਹਿਬ, ਜਿੱਥੋਂ ਮਹਾਰਾਜ ਜੀ ਨਿਤਨੇਮ ਕਰਿਆ ਕਰਦੇ ਸਨ, ਪੰਜ ਗ੍ਰੰਥੀ ਅਤੇ ਇੱਕ ਪੈਰ ਦਾ ਜੋੜਾ, ਇੱਕ ਮੰਜੇ ਦਾ ਵਾਨ ਸਤਿਗੁਰਾਂ ਨੇ ਭਾਈ ਸੂਰਤੀਆ ਜੀ ਨੂੰ ਬਖਸ਼ਿਸ਼ ਕੀਤਾ। ਇਹ ਸਾਰੀਆਂ ਨਿਸ਼ਾਨੀਆਂ ਭਾਈ ਸੂਰਤੀਆ ਜੀ ਨੂੰ ਗੁਰੂ ਸਾਹਿਬ ਖੁਸ਼ ਹੋ ਕੇ ਦੇ ਕੇ ਗਏ। ਜੋ ਇਸ ਸਥਾਨ ਤੇ ਭੜੋਲਾ ਸਾਹਿਬ ਮੌਜੂਦ ਹੈ, ਗੁਰੂ ਸਾਹਿਬ ਨੇ ਭੜੋਲੇ ਦੇ ਵਿੱਚ ਆਪਣੇ ਹੱਥਾਂ ਨਾਲ ਕਣਕ ਦੇ ਦਾਣੇ ਪਾਏ ਅਤੇ ਵਰਦਾਨ ਦਿੱਤਾ ਕਿ ਇਸ ਨਗਰ ਦੇ ਵਿੱਚ ਕਦੀ ਲੰਗਰ ਦੀ ਟੋਟ ਨਹੀਂ ਆਵੇਗੀ, ਇਸ ਸਥਾਨ ਤੇ ਕਦੀ ਲੰਗਰ ਦੀ ਟੋਟ ਨਹੀਂ ਆਵੇਗੀ। ਗੁਰੂ ਸਾਹਿਬ ਨੇ ਭੜੋਲੇ ਦੇ ਢੱਕਣ ਚੁੱਕਣ ਤੋਂ ਮਨਾਹੀ ਕੀਤੀ ਸੀ। ਪੰਜ ਪੁਸ਼ਤਾਂ ਤੱਕ ਭੜੋਲੇ ਦੇ ਵਿੱਚ ਬਰਕਤ ਰਹੀ ਅਤੇ ਇੱਕ ਸੌ ਅੱਸੀ ਸਾਲ ਲੰਗਰ ਚੱਲਦਾ ਰਿਹਾ। ਸਤਿਗੁਰਾਂ ਨੇ ਢੱਕਣ ਚੁੱਕਣ ਤੋਂ ਮਨਾਹੀ ਕੀਤੀ ਅਤੇ ਨਵੀਂ ਵਿਆਹੀ ਬਹੂ ਨੇ ਭੁਲੇਖੇ ਦੇ ਨਾਲ ਭੜੋਲੇ ਤੋਂ ਢੱਕਣ ਚੁੱਕ ਦਿੱਤਾ। ਢੱਕਣ ਚੁੱਕਣ ਤੋਂ ਬਾਅਦ ਭੜੋਲੇ ਦੇ ਵਿੱਚੋਂ ਕਣਕ ਆਉਣੀ ਬੰਦ ਹੋ ਗਈ, ਬਰਕਤ ਖਤਮ ਹੋ ਗਈ। ਪਰ ਫਿਰ ਵੀ ਸਤਿਗੁਰਾਂ ਦੀ ਬਹੁਤ ਕਿਰਪਾ ਹੈ ਇਸ ਪਵਿੱਤਰ ਸਥਾਨ ਤੇ। ਇਸ ਨਗਰ ਦੇ ਵਿੱਚ ਟੋਟਲ ਚਾਰ ਗੁਰਦੁਆਰਾ ਸਾਹਿਬ ਹਨ ਛੇਵੇਂ ਪਾਤਸ਼ਾਹ ਜੀ ਮਹਾਰਾਜ ਦੇ। ਗੁਰਦੁਆਰਾ ਚੋਲਾ ਸਾਹਿਬ ਤੇ ਗੁਰਦੁਆਰਾ ਭੜੋਲਾ ਸਾਹਿਬ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਅਤੇ ਗੁਰਦੁਆਰਾ ਨਿੰਮਸਰ ਸਾਹਿਬ, ਗੁਰਦੁਆਰਾ ਦਮਦਮਾ ਸਾਹਿਬ। ਸਤਿਗੁਰਾਂ ਨੇ ਇਹ ਵੀ ਬਚਨ ਕੀਤੇ ਕਿ ਪਿੰਡ ਘੁਡਾਨੀ ਕਲਾਂ ਵਿਖੇ ਕੋਈ ਚੜ੍ਹ ਕੇ ਨਹੀਂ ਆ ਸਕਦਾ, ਕੋਈ ਦੁਸ਼ਮਣ ਨਹੀਂ ਇੱਥੇ ਚੜ੍ਹਾਈ ਕਰ ਸਕਦਾ। ਜੇ ਕੋਈ ਭੁਲੇਖੇ ਨਾਲ ਆ ਵੀ ਗਿਆ ਤੇ ਇਸ ਨਗਰ ਦਾ ਕੋਈ ਕੁਛ ਵਿਗਾੜ ਨਹੀਂ ਸਕਦਾ। ਪਿੰਡ ਘੁਡਾਨੀ ਕਲਾਂ ਗੁਰਦੁਆਰਾ ਰਾੜਾ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ ਜੀ। ਕਰਮਸਰ ਰਾੜਾ ਸਾਹਿਬ ਗੁਰਦੁਆਰਾ ਇਸ ਸਥਾਨ ਤੋਂ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਪਿਛਲੀ ਵੀਡੀਓ 'ਚ ਤੁਸੀਂ ਗੁਰਦੁਆਰਾ ਚੋਲਾ ਸਾਹਿਬ ਦੇ ਦਰਸ਼ਨ ਕੀਤੇ ਸੀ। ਉੱਥੇ ਪੁਰਾਤਨ ਸਮੇਂ ਦੀਆਂ ਨਿਸ਼ਾਨੀਆਂ ਚੋਲਾ ਸਾਹਿਬ ਬਵੰਜਾ ਕਲੀਆਂ ਵਾਲਾ ਮੌਜੂਦ ਹੈ ਅਤੇ ਇੱਕ ਪੰਜ ਗ੍ਰੰਥੀ ਸਾਹਿਬ, ਜਿਸ ਤੋਂ ਸਤਿਗੁਰੂ ਨਿਤਨੇਮ ਕਰਿਆ ਕਰਦੇ ਸਨ, ਅਤੇ ਗੁਰਦੁਆਰਾ ਨਿੰਮਸਰ ਸਾਹਿਬ ਵੀ ਥੋੜ੍ਹੀ ਕੁ ਦੂਰੀ ਤੇ ਹੈ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਗੁਰਦੁਆਰਾ ਨਿੰਮਸਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।